ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਸਿੰਪਲ ਕੁੜਤੀ ਦੀ ਕਟਿੰਗ ਕਰਨੀ ਹੈਗੀ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਕੱਪੜਾ ਹੈਗਾ ਆਪਣਾ, ਘੇਰਾ ਥੋੜਾ ਹੈਗਾ, ਘੇਰਾ ਹੈਗਾ ਆਪਣਾ 18 ਇੰਚ। 18 ਇੰਚ ਘੇਰੇ ਕਰਕੇ ਜੀ ਆਪਣਾ ਐਦਾਂ ਹੀ ਫੋਲਡ ਕਰਕੇ ਆ ਦੇਖੋ, ਐਦਾਂ ਕੱਪੜਾ ਹੁੰਦਾ, ਐਦਾਂ ਫੋਲਡ ਕਰਕੇ ਹੀ ਆਪਣਾ ਘੇਰਾ ਬਣ ਜਾਣਾਗਾ। ਆਪਾਂ ਐਦਾਂ ਦੋ ਤਹਿਆਂ 'ਚ ਫੋਲਡ ਕਰਕੇ ਕੱਪੜਾ ਰੱਖ ਲਿਆ। ਦੇਖੋ, ਘੇਰਾ ਹੈਗਾ ਆਪਣਾ 18 ਇੰਚ ਤਿਆਰ। ਆਪਾਂ 18 ਚ 4 ਇੰਚ ਪਲੱਸ ਕਰਨਾ, ਹੋ ਗਿਆ 22 ਇੰਚ। ਦੇਖੋ, ਆਪਣਾ ਕੱਪੜਾ ਘੇਰੇ ਦਾ ਪੂਰਾ ਹੈਗਾ 22 ਇੰਚ। ਐਕਸਟਰਾ ਮਾਰਜਨ ਰੱਖ ਕੇ ਆਪਣਾ ਕੱਪੜਾ ਜੀ ਪੂਰਾ। ਹੁਣ ਆਪਾਂ ਰੱਖਣੀ ਹੈ ਜੀ, ਦੇਖੋ ਇਹਦੀ ਲੰਬਾਈ। ਕੁੜਤੀ ਦੀ ਜਿਹੜੀ ਲੰਬਾਈ ਹੈਗੀ, ਦੇਖੋ ਹੈਗੀ ਹੈ ਜੀ 38 ਇੰਚ ਤਿਆਰ। ਠੀਕ ਹੈ ਜੀ, 38 ਇੰਚ ਕੁੜਤੀ ਦੀ ਲੰਬਾਈ ਤਿਆਰ ਆ। ਆਪਾਂ 4 ਇੰਚ ਐਕਸਟਰਾ ਰੱਖਣਾਗਾ, ਆਪਾਂ 42 ਇੰਚ ਤੇ ਕਟਿੰਗ ਕਰਨੀ ਹੈਗੀ। ਆ ਲਓ ਜੀ, 42 ਇੰਚ ਤੇ ਮਾਰਕ ਕਰ ਲਿਆ। ਇੱਕ ਮਾਰਕ ਆਪਾਂ 42 ਇੰਚ ਤੇ ਇੱਧਰ ਕਰ ਲੈਣਾਗਾ। ਆ ਲਓ ਜੀ, ਇਸ ਤਰ੍ਹਾਂ ਸਕੇਲ ਦੇ ਨਾਲ ਆਪਾਂ ਆਪਣੀ ਲੰਬਾਈ ਤੇ ਚੌੜਾਈ ਦਾ ਨਿਸ਼ਾਨ ਲਾ ਕੇ ਆਪਾਂ ਲੰਬਾਈ ਲਾ ਲੈਣੀ ਹੈਗੀ। ਜੇ ਤੁਹਾਡਾ ਘੇਰਾ 16, 17, 18 ਗਾ, ਤਾਂ ਐਦਾਂ ਹੀ ਜੀ ਆਪਣੀ ਕੁੜਤੀ ਡਬਲ ਫੋਲਡ ਕਰਕੇ ਤਿਆਰ ਹੋ ਜਾਂਦੀ ਹੈਗੀ। ਹੁਣ ਦੇਖੋ ਜੀ, ਆਪਾਂ ਕੀ ਕਰਨਾ, ਕੱਪੜੇ ਨੂੰ ਆਪਾਂ ਐਦਾਂ ਚੱਕ ਕੇ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲੈਣਾ। ਪਹਿਲਾਂ ਆਪਾਂ ਆਹ ਵਾਲਾ ਕੱਪੜਾ ਜਿਹੜਾ ਆਪਸ ਵਿੱਚ ਜੁਆਇੰਟ ਹੈਗਾ, ਇਹਨੂੰ ਆਪਾਂ ਕੈਂਚੀ ਦੇ ਨਾਲ ਅਲੱਗ ਕਰ ਲੈਣਾਗਾ। ਆ ਦੇਖੋ ਜੀ, ਆਪਾਂ ਕੱਪੜੇ ਨੂੰ ਐਦਾਂ ਚਾਰ ਤਹਿਆਂ 'ਚ ਰੱਖ ਲਿਆ, ਐਦਾਂ ਫੋਲਡ ਕਰਕੇ। ਦੇਖੋ, ਦੋ ਆ ਹੋ ਗਏ, ਦੋ ਪੱਲੇ ਆਪਣੇ ਆ ਹੋ ਗਏ, ਦੋਵੇਂ ਪੱਲਿਆਂ ਦੀ ਆਪਣੀ ਇਕੱਠੀ ਕਟਿੰਗ ਹੋ ਜਾਣੀ ਹੈਗੀ। ਹੁਣ ਦੇਖੋ ਜੀ, ਆਪਾਂ ਪਾਉਣੀਆਂ ਨੇ 18 breast ਦੀਆਂ ਕਾਟਾਂ। ਠੀਕ ਹੈ ਜੀ, ਜਿਹੜਾ ਇਹਨਾਂ ਦਾ ਤੀਰਾ ਗਾ, ਉਹ ਜਿਹੜਾ ਪਿਛਲਾ ਗਲਾ ਗਾ, ਉਹ ਇਹਨਾਂ ਦਾ ਛੋਟਾ ਗਾ। ਜੇ ਆਪਾਂ ਨਾਰਮਲ ਗਲਾ ਰੱਖਣਾ ਹੁੰਦਾ, ਫਿਰ ਆਪਾਂ ਇਹਨਾਂ ਦਾ ਤੀਰਾ ਰੱਖਣਾ ਸੀਗਾ 6 ਇੰਚ। ਠੀਕ ਹੈ ਜੀ, ਇਹਨਾਂ ਦਾ ਜਿਹੜਾ ਪਿਛਲਾ ਗਲਾ ਉਹ ਛੋਟਾ ਹੈਗਾ, ਤਾਂ ਕਰਕੇ ਆਪਾਂ ਇਹਨਾਂ ਦਾ ਤੀਰਾ ਗਾ 6.5 ਇੰਚ ਰੱਖਾਂਗੇ। ਆ ਲਓ ਜੀ, ਆਪਾਂ 6.5 ਇੰਚ ਤੇ ਮਾਰਕ ਕਰ ਲਿਆ। ਤੇ ਨੀਚੇ ਨੂੰ ਜਿਹੜਾ ਮੋਢਾ ਗਾ, ਬੱਚਿਆਂ ਦੇ ਸਾਈਜ਼ ਨੂੰ ਛੱਡ ਕੇ ਜੀ ਹਰ ਇੱਕ ਸਾਈਜ਼ 'ਚ ਆਪਾਂ 7.5 ਇੰਚ ਹੀ ਰੱਖਣਾ ਹੁੰਦਾ ਗਾ। ਇੱਥੋਂ 6.5 ਤੇ ਇੱਥੇ ਆ ਕੇ ਅੱਧਾ ਇੰਚ ਘਟਾ ਦੇਣਾ, 6 ਇੰਚ। ਆ ਲਓ ਜੀ, ਆਪਾਂ ਇਦਾਂ ਸਕੇਲ ਦੇ ਨਾਲ ਇੱਕ ਬਾਕਸ ਰੈਡੀ ਕਰ ਲੈਣਾ ਇਸ ਤਰ੍ਹਾਂ। ਦੇਖੋ ਜੀ, ਜਿਨ੍ਹਾਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਸਾਡੇ ਮੋਢੇ 'ਚ ਵਲ ਪੈਂਦੇ ਨੇ, ਸਾਡੇ ਆਰਮ ਹੋਲ ਦੇ ਨੀਚੇ ਝੋਲ ਪੈਂਦਾ, ਉਹਨਾਂ ਨੇ ਕੀ ਕਰਨਾ? ਦੇਖੋ ਜੀ, ਆਹ ਵਾਲੀਆਂ ਕਾਟਾਂ ਅੱਧਾ ਅੱਧਾ ਇੰਚ ਦੀਆਂ ਜ਼ਰੂਰ ਪਾਉਣੀਆਂ ਨੇ। ਦੇਖੋ, ਅੱਧਾ ਇੰਚ ਆਪਾਂ ਇੱਥੋਂ ਆਹ ਤਿਰਛੀ ਕਾਟ ਪਾਈ ਆ, ਇੱਥੇ ਪਾਤੀ ਅੱਧਾ ਇੰਚ ਦੀ ਕਾਟ, ਅੱਧਾ ਇੰਚ ਆਪਾਂ ਮੋਢਾ ਇੱਥੋਂ ਘਟਾਤਾ। ਇੱਥੋਂ 6.5 ਇੰਚ ਸੀਗਾ ਆਪਣਾ ਤੀਰਾ, ਆਪਾਂ ਇੱਥੇ ਅੱਧਾ ਇੰਚ ਘਟਾਤਾ। ਠੀਕ ਹੈ ਜੀ, ਇਹ ਜ਼ਰੂਰ ਪਾਉਣੀਆਂ ਨੇ। ਇਹਦੇ ਨਾਲ ਆਪਣੇ ਮੋਢੇ 'ਚ ਵਲ ਨਹੀਂ ਪੈਂਦੇ ਹੈਗੇ, ਆਪਣੇ ਮੋਢੇ ਡਿੱਗਦੇ ਨਹੀਂ ਹੈਗੇ।
ਜਦੋਂ ਆਪਾਂ ਇੱਥੋਂ ਅੱਧਾ ਇੰਚ ਘਟਾਉਂਦੇ ਨਹੀਂ ਹੈਗੇ ਤਾਂ ਆਪਣੇ ਆਹ ਹਿੱਸੇ 'ਚ ਵਲ ਜ਼ਰੂਰ ਪੈਂਦੇ ਨੇ। ਹੁਣ ਜਿਹੜੀ ਆਪਾਂ ਮੋਢੇ ਦੀ ਕਾਟ ਪਾਉਣੀ ਹੈ, ਇਹ ਪਾਉਣੀ ਹੈ ਜੀ ਫਰੰਟ ਵਾਲੀ 1 ਇੰਚ ਤੇ, ਤੇ ਜਿਹੜੀ ਬੈਕ ਵਾਲੀ ਹੈਗੀ ਇਹ ਪਾਉਣੀ ਹੈ ਜੀ 2 ਇੰਚ ਤੇ, ਠੀਕ ਹੈ ਜੀ। ਤੇ ਜਿਹੜੀ ਇਹਦੀ ਗਲਾਈ ਹੈਗੀ ਇਹ ਪਊ ਜੀ breast ਦੇ ਨਾਪ ਮੁਤਾਬਕ। ਦੇਖੋ, ਇਹਨਾਂ ਦੀ breast ਹੈਗੀ ਆ 18 ਇੰਚ, 18 ਦਾ ਹਾਫ ਹੋ ਗਿਆ 9 ਇੰਚ। ਆ ਲਓ ਜੀ, ਆਪਾਂ 9 ਇੰਚ ਤੇ ਕਰ ਲਿਆ ਮਾਰਕ, ਠੀਕ ਹੈ ਜੀ। 9 ਇੰਚ ਤੇ ਮਾਰਕ ਕਰਨ ਤੋਂ ਬਾਅਦ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਇਹਦਾ ਕਰ ਲੈਣਾ ਹਾਫ, ਜਿੰਨਾ ਆ ਗਿਆ ਓਨੇ ਹੀ ਆਪਾਂ ਇੱਥੇ, ਤੇ ਜਿਹੜੀ ਪਿਛਲੀ ਕਾਟ ਆ ਉਹ ਪਾਵਾਂਗੇ ਜੀ ਆਪਾਂ 5 ਇੰਚ ਤੇ। ਦੇਖੋ ਜੀ, ਪੈਂਦੀ ਤਾਂ ਸਿਰੇ ਤੱਕ ਹੀ ਹੁੰਦੀ ਹੈਗੀ, ਬਸ ਇੱਕ 5 ਇੰਚ ਦਾ ਆਪਣਾ ਹਿਸਾਬ ਹੁੰਦਾ ਹੈਗਾ ਵੀ ਆਪਣੀ ਜਿਹੜੀ ਕਾਟ ਆ ਉਹ ਬਿਲਕੁਲ ਸਹੀ ਪਵੇ। ਹੁਣ ਆਪਾਂ ਦੇਣੀ ਹੈ ਜੀ ਗਲਾਈ। ਆ ਲਓ ਜੀ, ਆਹ ਹੋ ਗਈ ਫਰੰਟ ਵਾਲੀ ਤੇ ਆਹ ਹੋ ਗਈ ਜੀ ਆਪਣੀ ਬੈਕ ਵਾਲੀ, ਠੀਕ ਹੈ ਜੀ। ਆਹ ਹੋ ਗਈਆਂ ਆਪਣੀਆਂ ਮੋਢੇ ਦੀਆਂ ਕਾਟਾਂ। ਹੁਣ ਆਪਾਂ ਰੱਖਣੀ ਹੈ ਜੀ ਸਾਈਡ ਸਿਲਾਈ। ਦੇਖੋ, ਸਾਈਡ ਸਿਲਾਈ ਰੱਖਣੀ ਆ ਆਪਾਂ ਇਹਨਾਂ ਦੀ 22 ਇੰਚ, ਠੀਕ ਹੈ ਜੀ। ਸਾਈਡ ਸਿਲਾਈ ਰੱਖੀ ਆ 22 ਇੰਚ ਤੇ ਇਹਨਾਂ ਦੀ ਕਮਰ ਰੱਖੀ ਆ ਆਪਾਂ 14.5 ਇੰਚ, ਠੀਕ ਹੈ ਜੀ। ਆਹ ਹੋ ਗਿਆ ਆਪਣਾ ਹਿੱਪ ਦਾ ਨਿਸ਼ਾਨ, ਆਹ ਹੋ ਗਿਆ ਜੀ ਆਪਣਾ ਕਮਰ ਦਾ ਨਿਸ਼ਾਨ। ਸਾਈਡ ਸਿਲਾਈ ਹੁੰਦੀ ਹੈ ਜਿਹੜੀ ਆਪਣੀ, ਆਹ ਵਾਲੀ ਸਿਲਾਈ ਆਪਾਂ ਫਿਟਿੰਗ ਵਾਲੀ ਸਿਲਾਈ ਲਗਾਉਣੇ ਆ, ਇੱਥੋਂ ਤੋਂ ਲੈ ਕੇ ਇੱਥੇ ਤੱਕ ਨਾਪੀ ਜਾਂਦੀ ਹੈ ਜੀ। ਉੱਪਰਲੀ ਆ ਕਾਟ ਪੈਣ ਤੋਂ ਬਾਅਦ ਸਾਈਡ ਸਿਲਾਈ ਨੇ ਜੀ 21.5 ਰੈਡੀ ਰਹਿ ਜਾਣਾ ਗਾ। ਆ ਦੇਖੋ, ਆਪਣੀ ਕਮੀਜ਼ ਦੇ ਤਿੰਨ ਪਾਰਟ ਹੋ ਗਏ। ਆ ਹੋ ਗਿਆ ਕਮਰ ਦਾ ਤੇ ਆ ਹੋ ਗਿਆ ਦੇਖੋ ਜੀ ਆਪਣਾ ਹਿੱਪ ਦਾ ਤੇ ਆ ਹੋ ਗਿਆ ਆਪਣਾ breast ਦਾ। ਦੇਖੋ, ਕਮਰ ਹੈਗੀ ਹੈ ਜੀ ਇਹਨਾਂ ਦੀ 14 ਇੰਚ, ਠੀਕ ਹੈ ਜੀ। 14 ਦਾ ਹਾਫ ਹੋ ਗਿਆ 7 ਇੰਚ ਤੇ ਆਪਾਂ ਉਹਦੇ ਵਿੱਚ ਅੱਧਾ ਇੰਚ ਪਲੱਸ ਕਰਾਂਗੇ, ਠੀਕ ਆ ਜੀ, 7.5 ਇੰਚ ਪਲੱਸ। ਆਪਾਂ ਸਿਰਫ ਕਮਰ ਦਾ ਨਾਪ ਆਪਾਂ ਵਧਾ ਕੇ ਲੈਣਾ, ਨਾ ਆਪਾਂ breast ਦਾ ਲੈਣਾ, ਨਾ ਹੀ ਆਪਾਂ ਹਿੱਪ ਦਾ ਲੈਣਾ। ਕਮਰ ਦਾ ਤਾਂ ਕਰਕੇ ਲੈਣਾ ਕਿਉਂਕਿ ਆਪਣੀ ਇੱਥੇ ਪਲੇਟਸ 'ਚ ਡੂੰਘਾਈ ਪੈਂਦੀ ਹੁੰਦੀ ਆ। ਜੇ ਆਪਾਂ ਇੱਥੋਂ ਵਧਾ ਕੇ ਨਹੀਂ ਲਵਾਂਗੇ, ਪਲੇਟਸ ਪਾਉਣ ਤੋਂ ਬਾਅਦ ਆਪਣੀ ਆਹ ਜਗ੍ਹਾ ਤੋਂ ਕਮੀਜ਼ ਟਾਈਟ ਹੋ ਜਾਊਗਾ। ਦੇਖੋ, ਹਿੱਪ ਹੈਗੀ ਹੈ ਜੀ ਇਹਨਾਂ ਦੀ 18 ਇੰਚ। ਹਿੱਪ 'ਚ ਵੀ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਇਸ ਤਰ੍ਹਾਂ ਦੀ ਸਕੇਲ ਦੀ ਹੈਲਪ ਦੇ ਨਾਲ ਆਪਾਂ ਐਦਾਂ ਲਾਈਨ ਬਣਾ ਲੈਣੀ ਹੈ। ਐਸੇ ਤਰ੍ਹਾਂ ਹੀ ਜੀ ਆਪਾਂ ਆ ਦੇਖੋ ਜੀ, ਇੱਥੇ ਪਾ ਲੈਣੀ ਹੈ। ਦੇਖੋ, ਹੁਣ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਰਮ ਹੋਲ 'ਚ ਝੋਲ ਪੈਂਦਾ, ਦੇਖੋ ਜੀ, ਤੁਸੀਂ ਆਹ ਕੱਲੀ ਆਹ ਸ਼ੇਪ ਦੇਖੋ, ਆ ਇੱਥੇ ਨਾ ਇੱਕ ਟਰਾਈਐਂਗਲ ਸ਼ੇਪ 'ਚ ਆ ਦੇਖੋ, ਏਦਾਂ ਤਕੋਨਾ ਜਿਹਾ ਬਣ ਗਿਆ। ਜਦੋਂ ਆਪਾਂ ਸਿਲਾਈ ਲਾ ਲੈਂਦੇ ਆ, ਆਪਣੇ ਬਾਹਾਂ ਵਗੈਰਾ ਜੜੀਆਂ ਜਾਂਦੀਆਂ ਨੇ, ਤਾਂ ਜਿਹੜਾ ਆਹ ਵਾਲਾ ਕੱਪੜਾ ਇਹ ਆਪਣੇ ਆਰਮ ਹੋਲ ਦੇ ਨੀਚੇ, ਬਾਂਹ ਦੇ ਨੀਚੇ ਇਕੱਠਾ ਹੋਣ ਲੱਗ ਜਾਂਦਾ। ਇੱਥੋਂ ਹੀ ਵਾਲ ਆਪਣੇ ਪਿਛਲੇ ਮੋਢੇ 'ਚ ਜਾਂਦੇ ਨੇ, ਪਿਛਲੇ ਪੱਲੇ 'ਚ ਜਾਂਦੇ ਨੇ, ਇੱਥੋਂ ਹੀ ਵਾਲ ਆਪਣੇ ਆਹ ਵਾਲੀ ਜਗ੍ਹਾ 'ਚ ਜਾਣ ਲੱਗ ਜਾਂਦੇ ਨੇ। ਇਹ ਆਪਾਂ ਕੀ ਕਰਨਾ, ਇੱਥੋਂ ਦੇਖੋ ਜੀ, ਆਪਾਂ 2-2.5 ਇੰਚ ਐਦਾਂ ਐਦਾਂ ਸਿਲਾਈ ਲੈ ਕੇ ਆਉਣੀ ਹੈ। ਚਾਹੇ ਤੁਸੀਂ ਸਕੇਲ ਦੇ ਨਾਲ ਪਹਿਲਾਂ ਬਿਲਕੁਲ ਸਿੱਧੀ ਲਾਈਨ ਲਾ ਲਓ 2-2.5 ਇੰਚ ਤੱਕ, ਇਹ ਇਸ ਤਰ੍ਹਾਂ, ਫਿਰ ਇਹਨੂੰ ਮਿਲਾਵੋ ਫਿਟਿੰਗ ਵਾਲੀ ਨਿਸ਼ਾਨੀ ਨਾਲ, ਚਾਹੇ ਤੁਸੀਂ ਸਿਲਾਈ ਲਗਾਉਣ ਟਾਈਮ ਕਰ ਲਓ। ਦੇਖੋ, ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਦੇਖੋ, ਪਲੇਟਸ ਪਾਉਣੀਆਂ ਨੇ ਆਪਾਂ ਇਹਨਾਂ ਦੀਆਂ 12 ਇੰਚ ਤੇ। ਇਹ ਪਲੇਟਸ ਆਪਾਂ 12 ਇੰਚ ਤੇ, ਕਿਉਂਕਿ ਆਹ ਦੇਖੋ, ਆਹ ਵਾਲੀ ਕਾਟ ਪੈ ਜਾਣੀ ਆ, ਤਿਰਸੀ ਕਾਟ ਪੈ ਜਾਣੀ ਆ। ਤਿਰਸੀ ਕਾਟ ਪੈਣ ਤੋਂ ਬਾਅਦ ਇੱਥੇ ਤੀਰੇ ਵਾਲੀ ਸਿਲਾਈ ਲੱਗ ਜਾਣੀ ਆ। ਜਿਹੜੀਆਂ ਆਪਣੀਆਂ ਪਲੇਟਾਂ ਨੇ, ਇਹਨਾਂ ਨੇ ਤਕਰੀਬਨ 11 ਇੰਚ ਹੀ ਰੈਡੀ ਰਹਿ ਜਾਣਾ ਗਾ। ਨੀਚੇ ਨੂੰ ਦੇਖੋ ਜੀ, ਨੀਚੇ ਨੂੰ ਆਪਾਂ ਇਹਨਾਂ ਦੀ ਲੈਂਥ ਰੱਖਣੀ ਆ 7 ਇੰਚ। ਤੇ ਜਿਹੜੀ ਇਹਨਾਂ ਦੀ ਆ ਸੈਂਟਰ ਵਾਲੀ ਚੌੜਾਈ ਰੱਖਣੀ ਹੈਗੀ ਵੀ ਆਪਾਂ ਕਿੰਨੀਆਂ ਚੌੜੀਆਂ ਰੱਖਣੀਆਂ ਨੇ, ਦੇਖੋ ਜੀ, ਇਹ ਆਪਾਂ 2.75 ਇੰਚ ਰੱਖਣੀਆਂ ਨੇ, ਠੀਕ ਹੈ ਜੀ। 2.5 ਵੀ ਨਹੀਂ ਰੱਖੀਆਂ ਆਪਾਂ, 3 ਵੀ ਨਹੀਂ, 2.75, 2.5 ਤੋਂ ਉੱਪਰ ਤੇ 3 ਤੋਂ ਨੀਚੇ। ਆਹ ਹੋ ਗਈਆਂ ਆਪਣੀਆਂ ਪਲੇਟਸ। ਤੇ ਸਾਈਡ ਵਾਲੀਆਂ ਪਲੇਟਸ ਆਪਾਂ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ, ਇਹ ਇਸ ਤਰ੍ਹਾਂ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਆਹ ਲਓ ਜੀ, 2-2 ਇੰਚ ਦਾ ਪਾ ਲੈਣਾ ਆਪਾਂ ਇਹਨਾਂ ਦੇ ਵਿੱਚ ਫਰਕ। ਆਹ ਲਓ ਜੀ, ਆਹ ਹੋ ਗਈ ਜੀ ਆਪਣੀ ਫਰੰਟ ਵਾਲੀ ਕੁੜਤੀ ਦੀ ਕਟਿੰਗ, ਫਰੰਟ ਵਾਲੇ ਪੱਲੇ ਦੀ ਹੋ ਗਈ ਕਟਿੰਗ। ਦੇਖੋ ਜੀ, ਜੇ ਆਪਣਾ ਮਤਲਬ ਕਿ ਜਿਵੇਂ breast ਦਾ ਨਾਪ ਘੱਟ ਆ 18, 16, ਤਾਂ ਆਪਾਂ ਇਹ ਨਾ ਸੋਚਿਆ ਕਰੋ ਵੀ ਆਪਾਂ ਮੋਢਾ ਘੱਟ ਰੱਖਣਾ, ਕਿਉਂਕਿ ਦੇਖੋ ਜੇ ਆਪਾਂ ਮੋਢਾ ਇਹਨਾਂ ਦਾ 7 ਇੰਚ ਰੱਖ ਲੈਂਦੇ ਤਾਂ ਇਹਨਾਂ ਦਾ ਮੋਢਾ ਛੋਟਾ ਰਹਿ ਜਾਣਾ ਸੀਗਾ, ਕਿਉਂਕਿ ਜਿਹੜੇ ਮੋਢੇ ਨੇ ਵਧਣਾ ਹੁੰਦਾ, ਉਹ breast ਦੇ ਨਾਪ ਮੁਤਾਬਕ ਹੀ ਵਧਣਾ ਘਟਣਾ ਹੁੰਦਾ ਗਾ। ਫੇਰ ਆਪਣੇ ਜੀ ਮੋਢੇ ਨੂੰ ਖਿੱਚ ਪੈਣ ਲੱਗ ਜਾਂਦੀ ਹੈਗੀ।
ਇਸ ਤਰ੍ਹਾਂ ਜੀ ਆਪਾਂ ਪਾ ਦੇਣੀ ਹੈਗੀ ਫਰੰਟ ਵਾਲੀ ਕਾਟ। ਹੁਣ ਆਪਾਂ ਕੀ ਕਰਨਾ, ਦੇਖੋ, ਆਹ ਵਾਲੇ ਕੱਪੜੇ ਨੂੰ ਐਦਾਂ ਚੱਕਣਾ ਤੇ ਜਿੰਨੀ ਵੀ ਆਪਣੀ ਮਾਰਕਿੰਗ ਹੋਈ ਹੋਈ ਹੈ, ਆਪਾਂ ਇਸ ਤਰ੍ਹਾਂ ਕਰਕੇ ਇੱਧਰ ਲੈ ਆਉਣੀ ਹੈ। ਆਹ ਸਾਰੇ ਜਿਹੜੇ ਆਪਣੇ ਕੱਪੜੇ ਦੀ ਤਹਿ ਆਂਗੀ, ਇਹਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ। ਹੁਣ ਆਪਾਂ ਨੂੰ ਸਿਲਾਈ ਕਰਨ ਟਾਈਮ ਬਿਲਕੁਲ ਉਲਝਣ ਦੀ ਜ਼ਰੂਰਤ ਨਹੀਂ, ਆਪਣੀ ਕੁੜਤੀ ਦੀ ਸਾਰੀ ਮਾਰਕਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਬੈਕ ਵਾਲੇ ਪੱਲੇ ਦੀ ਕਰਕੇ ਦਿਖਾਵਾਂਗੇ। ਦੇਖੋ, ਆਪਾਂ ਜਿਹੜਾ ਗਲਾ ਗਾ, ਗਲਾ ਰੱਖਣਾ ਦੇਖੋ ਜੀ ਆਪਾਂ 2.25 ਇੰਚ, ਠੀਕ ਹੈ ਜੀ, 2.25 ਇੰਚ ਰੱਖਿਆ ਆਪਾਂ ਗਲਾ। ਤੇ ਨੀਚੇ ਨੂੰ ਆਪਾਂ ਗਲੇ ਦੀ ਲੰਬਾਈ ਰੱਖਣੀ ਆ ਦੇਖੋ ਜੀ 4.5 ਇੰਚ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਪਾ ਦੇਣੀ ਆ ਗਲਾਈ। ਆਹ ਲਓ ਜੀ, ਆਹ ਹੋ ਗਈ ਆਪਣੀ ਗਲੇ ਦੀ ਕਟਿੰਗ। ਤੇ ਹੁਣ ਆਪਾਂ ਦੇਖੋ ਪਾਵਾਂਗੇ ਜੀ ਪਲੇਟਸ। ਪਲੇਟਸ ਇਹ ਵੀ ਫਰੰਟ ਵਾਲਿਆਂ ਵਾਂਗੂ 12 ਇੰਚ ਤੇ, ਤੇ ਨੀਚੇ ਨੂੰ ਆਪਾਂ ਇਹਨਾਂ ਦੀ ਲੈਂਥ ਰੱਖਣੀ ਆ ਵਧਾ ਕੇ। ਲੈਂਥ ਰੱਖਾਂਗੇ ਆਪਾਂ ਇਹਨਾਂ ਦੀ 8 ਇੰਚ, 1 ਇੰਚ ਵਧਾ ਕੇ। 2.75 ਇੰਚ ਪਾਉਣਾ ਆਪਾਂ ਇਹਨਾਂ ਦਾ ਜਿਹੜਾ ਸੈਂਟਰ ਵਾਲਾ ਫਰਕ ਆ ਇਹ। ਆ ਹੋ ਗਈ ਜੀ ਆਪਣੀ ਕੁੜਤੀ ਦੀ ਕਟਿੰਗ। ਹੁਣ ਆਪਣੀਆਂ ਰਹਿ ਗਈਆਂ ਬਾਹਾਂ, ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਵਾਂਗੇ। ਹਾਂਜੀ, ਦੇਖੋ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਬਾਹਾਂ ਬਣਾਉਣੀਆਂ ਨੇ ਦੇਖੋ ਜੀ ਆਪਾਂ ਪੂਰੀਆਂ, ਰੇਵ ਬਾਹਾਂ ਲਾ ਲਓ ਚਾਹੇ। ਤੇ ਇਹਨਾਂ ਦੀ ਬਾਂਹ ਦੀ ਜਿਹੜੀ ਲੈਂਥ ਆ ਉਹ ਹੈਗੀ ਹੈ 21 ਇੰਚ। 21 ਇੰਚ 'ਚ ਆਪਾਂ 3 ਇੰਚ ਪਲੱਸ ਕਰਨਾ ਗਾ। ਦੇਖੋ 21, ਆਪਾਂ 24 ਇੰਚ ਤੇ ਕਟਿੰਗ ਕਰਨੀ ਆ, 3 ਇੰਚ ਪਲੱਸ ਕਰਕੇ 24 ਇੰਚ ਤੇ ਹੀ ਆਪਾਂ ਦੇਖੋ ਜੀ ਇੱਧਰ ਨਿਸ਼ਾਨ ਲਾ ਲੈਣਾ ਗਾ। ਚੌੜਾਈ ਜਿੰਨੀ ਹੈਗੀ ਸੀ ਜੀ ਆਪਾਂ ਉਨੀ ਹੀ ਰੱਖ ਲਈ।
ਲਓ ਜੀ, ਜਿਹੜਾ ਆਹ ਵਾਲਾ ਕੱਪੜਾ ਬਚਿਆ, ਇਹਦੇ ਆਪਾਂ ਰੇਬ ਲੀਰ ਗਲੇ ਦੀ ਤੇ ਫਰੰਟ ਵਾਲੇ ਨੈਕ ਤੇ ਕੱਪੜਾ ਲਾਵਾਂਗੇ। ਤੇ ਹੁਣ ਦੇਖੋ ਆਪਾਂ ਬਾਹਾਂ ਦੀ ਕਟਿੰਗ ਕਰਨ ਖਾਤਰ ਕੀ ਕਰਨਾ। ਆਪਾਂ ਨੂੰ ਚਾਹੀਦਾ ਹੁੰਦਾ ਜੀ ਬਾਹਾਂ ਦੀ ਕਟਿੰਗ ਕਰਨ ਖਾਤਰ ਫਰੰਟ ਵਾਲਾ ਪੱਲਾ। ਦੇਖੋ ਜੀ, ਆਹ ਆਪਣਾ ਫਰੰਟ ਵਾਲਾ ਪੱਲਾ, ਕਾਟ ਇਹ 'ਚ ਫਰੰਟ ਵਾਲੀ ਪਾਈ ਹੋਈ ਆ, ਇਹ ਇੰਨਾ ਹਿੱਸਾ ਆਊਗਾ ਆਪਣਾ ਸਿਲਾਈ 'ਚ। ਤੇ ਆਪਾਂ ਇਹਨੂੰ ਨਾਪਣਾ ਗਾ। ਨਾਪਣਾ ਕਿਵੇਂ ਆ? ਇੱਥੇ ਇੰਚੀ ਟੇਪ ਰੱਖ ਲਿਆ, ਉੱਪਰਲਾ ਹਿੱਸਾ ਛੱਡਤਾ, ਇੱਥੇ ਰੱਖ ਕੇ ਐਦਾਂ ਇੰਚੀ ਟੇਪ ਆਪਾਂ ਗੋਲਾਈ 'ਚ ਹੀ ਘੁਮਾਉਣਾ ਗਾ। ਦੇਖੋ, ਮੋਢਾ ਹੈਗਾ ਆਪਣਾ 8.5 ਇੰਚ ਤਿਆਰ। ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਸਾਡਾ ਬਾਂਹ ਦਾ ਕੱਪੜਾ ਸਿਲਾਈ ਲਗਾਉਣ ਟਾਈਮ ਘਟ ਜਾਂਦਾ। ਜਿੰਨਾ ਤੁਹਾਡਾ ਇਸ ਤਰ੍ਹਾਂ ਮੋਢਾ ਨਾਪ ਕੇ, ਠੀਕ ਆ, ਆਉਂਦਾ, ਜਿੱਦਾਂ ਇਹ ਆਇਆ 8.5 ਇੰਚ, ਤੁਸੀਂ ਇਹ ਤੋਂ 3 ਇੰਚ ਐਕਸਟਰਾ ਰੱਖ ਲਓ, ਤੁਹਾਡਾ ਕਦੇ ਵੀ ਕੱਪੜਾ ਘਟੂਗਾ ਨਹੀਂ। ਜਿੱਦਾਂ ਹੁਣ ਆਹ ਕੱਪੜਾ ਆਪਣਾ ਇੰਨਾ ਐਕਸਟਰਾ ਸੀਗਾ, ਇਹ ਆਪਣੇ ਕਿਸੇ ਕੰਮ ਨਹੀਂ ਸੀ ਆਉਣਾ। ਜਿੱਦਾਂ ਇਦਾਂ ਦਾ ਕੋਈ ਕੱਪੜਾ ਗਾ ਤਾਂ ਤੁਸੀਂ ਸਾਰੇ ਹੀ ਰੱਖ ਲਓ, ਐਕਸਟਰਾ ਕੱਪੜੇ ਦੀ ਹੋ ਜਾਂਦੀ ਹੈ ਜੀ ਕਟਿੰਗ। ਮੋਢਾ ਹੈਗਾ ਦੇਖੋ ਆਪਣਾ 8.5 ਇੰਚ ਤਿਆਰ। ਜਿੰਨਾ ਤੁਹਾਡਾ ਮੋਢਾ ਰੈਡੀ ਹੈਗਾ, ਉਦੋਂ ਆਪਾਂ ਨਾ ਅੱਧਾ ਇੰਚ ਘਟਾ ਕੇ ਰੱਖਣਾ ਹੁੰਦਾ ਜੀ। ਆਹ ਲਓ ਜੀ, 8.5 ਇੰਚ ਹੈਗਾ ਆਪਣਾ ਮੋਢਾ ਤਿਆਰ। ਆਪਾਂ 8 ਇੰਚ ਤੇ ਕਟਿੰਗ ਕਰਨੀ ਹੈਗੀ, 8 ਇੰਚ ਤੇ। ਤੇ ਇੱਧਰ ਨੂੰ ਦੇਖੋ ਆਪਾਂ ਹਰ ਇੱਕ ਸਾਈਡ 'ਚ ਕਾਟ ਪਾਉਣੀ ਹੈਗੀ 3 ਇੰਚ ਤੇ। ਤੇ ਦੇਖੋ ਜੀ, ਜਿਹੜੀ ਆਪਾਂ ਉੱਪਰੋਂ ਕਾਟ ਪਾਉਣੀ ਹੈ, ਇਹ ਪਾਵਾਂਗੇ ਜੀ ਆਪਾਂ 2.5 ਇੰਚ ਤੇ, ਠੀਕ ਹੈ ਜੀ। ਉੱਪਰੋਂ ਜਿਹੜੀ ਗੋਲਾਈ ਦੇਣੀ ਹੈਗੀ, ਤੇ ਆਹ ਇਹਨੂੰ ਇਹਦੇ ਨਾਲ ਮਿਲਾ ਲੈਣਾ ਆਪਾਂ ਆਹ ਵਾਲੇ ਪੁਆਇੰਟ ਨੂੰ ਇਸ ਤਰ੍ਹਾਂ। ਇਹਦੇ ਨਾਲ ਮਿਲਾਉਣ ਤੋਂ ਬਾਅਦ ਆਪਾਂ ਦੇਖੋ ਜੀ ਇਹਦਾ ਕਰ ਲੈਣਾ ਹਾਫ, ਜਿੰਨਾ ਵੀ ਆਉਂਦਾ ਉਹਦੇ ਉੱਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਮਾਰਕ ਕਰਕੇ ਆਪਾਂ ਇਹਦੇ ਤੇ ਨਾ ਅੱਧਾ ਅੱਧਾ ਇੰਚ ਦੋਵੇਂ ਪਾਸੇ ਮਾਰਕ ਕਰ ਲੈਣਾ, ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ। ਹੁਣ ਆਪਾਂ ਦੇਖੋ ਜੀ ਪਾਉਣੀ ਆ ਗੋਲਾਈ। ਇਹ ਅੱਧਾ ਅੱਧਾ ਇੰਚ ਦੇਖੋ ਸਾਰਾ 1 ਇੰਚ ਹੋ ਗਿਆ। ਆਪਾਂ 1 ਇੰਚ ਤਾਂ ਪਾਉਣੇ ਆ ਕਿਉਂਕਿ ਆਪਾਂ ਮੋਢੇ 'ਚ ਵੀ ਕਾਟ 1 ਇੰਚ ਦੀ ਹੀ ਪਾਉਣੇ ਆ। ਹੁਣ ਆਪਾਂ ਜਿਹੜੀ ਗੋਲਾਈ ਹੈ ਆਪਾਂ ਸਿਰੇ ਤੋਂ ਦੇਣੀ ਆ ਉੱਪਰੋਂ। ਆ ਜਿਹੜੀ ਵਾਧ ਘਾਟ ਆ ਦੇਖੋ ਆਪਾਂ ਇੱਕ ਸਾਈਡ ਤੇ ਸਾਰੀ ਕੱਪੜੇ ਦੇ ਛੱਡਤੀ। ਆਹ ਲਓ ਜੀ, ਇਹ ਵੀ ਜੀ ਆਪਾਂ ਸਿਰੇ ਤੱਕ ਹੀ ਪਾਉਣੀ ਆ ਇਸ ਤਰ੍ਹਾਂ। ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਆਹ ਗਾ ਆਪਣਾ ਐਕਸਟਰਾ ਕੱਪੜਾ, ਠੀਕ ਆ ਜੀ। ਤੇ ਜਿਹੜੀ ਆਪਣੀ ਬਾਂਹ ਦੀ ਮੂਹਰੀ ਹੈਗੀ, ਦੇਖੋ ਹੈਗੀ ਆਗੀ 4.5 ਇੰਚ ਤਿਆਰ ਤੇ 6.5 ਇੰਚ ਆਪਾਂ ਐਕਸਟਰਾ ਕੱਪੜਾ ਰੱਖਿਆ। ਇਸ ਤਰ੍ਹਾਂ ਜੀ ਕਰ ਦੇਣੀ ਆ ਆਪਾਂ ਇਸ ਦੀ ਕਟਿੰਗ।
ਲਓ ਜੀ, ਆ ਪੈ ਗਈ ਆਪਣੀ ਬਾਂਹ ਦੀ ਗਲਾਈ। ਹੁਣ ਆਪਾਂ ਪਾਉਣੀ ਆ ਦੇਖੋ ਜੀ ਫਰੰਟ ਵਾਲੀ ਗਲਾਈ। ਇਹਦੇ ਲਈ ਆਪਾਂ ਦੋ ਪੱਲੇ ਚੱਕ ਲੈਣੇ ਆ ਤੇ ਦੋ ਪਿੱਛੇ ਛੱਡ ਦੇਣੇ ਆ। ਇਹ ਕਾਟ ਜੀ ਆਪਾਂ ਫਰੰਟ ਵਾਲੀ ਸਿਰਫ ਦੋ ਪੱਲਿਆਂ 'ਚ ਹੀ ਪਾਉਣੀ ਹੈਗੀ, ਪਿਛਲੇ ਦੋ ਪੱਲਿਆਂ 'ਚ ਨਹੀਂ ਪਾਉਣੀ, ਆਪਾਂ ਫਰੰਟ ਵਾਲਿਆਂ 'ਚ ਪਾਉਣੀ ਹੈ। ਲਓ ਜੀ, ਆ ਹੋ ਗਈ ਆਪਣੀ ਬਾਂਹ ਦੀ ਕਟਿੰਗ। ਇਸ ਤਰ੍ਹਾਂ ਜੀ ਆਪਾਂ ਫੁੱਲ ਸਲੀਵਸ ਦੀ ਕਟਿੰਗ ਕਰ ਸਕਦੇ ਹਾਂ। ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਬਾਹਾਂ ਦੀ ਜੀ ਬਹੁਤ ਸੋਹਣੀ ਫਿਟਿੰਗ ਬਣ ਕੇ ਆਉਂਦੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।